ਸਤਿ ਸ਼੍ਰੀ ਅਕਾਲ ਨੀਮਾ ਵੀਰੇ।
ਸਤਿ ਸ਼੍ਰੀ ਅਕਾਲ ਜੀ ਕੰਗ ਸਾਹਿਬ, ਜੀ ਆਇਆਂ ਨੂੰ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਪਟਿਆਲੇ ਚ ਰੌਣਕਾਂ ਲਾਉਣ ਲਈ। ਮੈਨੂੰ ਤਾਂ ਲੱਗਦਾ ਜਿਵੇਂ ਪਤਾ ਨਹੀਂ ਵੀ ਕੀ ਚੀਜ਼ ਸੋਨੇ ਦੀ ਬਣਾਈ ਪਈ ਹੈ ਦੁਕਾਨ, ਦੁਬਈ ਚ ਆ ਗਿਆ ਲੱਗਦਾ।
ਦੁਬਈ ਜਾ ਕੇ।
ਬਾਈ ਜੀ, ਤੁਹਾਡੀ ਐਪਸ ਪਹਿਲਾਂ ਆਇਆ ਸੀਗਾ ਮੈਂ।
ਅੱਛਾ ਬਾਈ ਜੀ।
ਹਾਂ, ਮੈਂ ਲੈ ਕੇ ਗਿਆ ਸੀ।
ਕਿਹੜਾ ਦੇਖੋ ਜੀ ਤੇ
ਮੈਨੂੰ ਤਾਂ ਹੁਣ ਨਾਂ ਵੀ ਨਹੀਂ ਯਾਦ, ਇੰਨੇ ਇੰਨੇ ਮਹਿੰਗੇ ਮਹਿੰਗੇ ਤੁਸੀਂ ਸਮਾਨ ਰੱਖਿਆ ਹੋਇਆ ਡਿਓਰ ਦਾ।
ਇਹ ਡਿਓਰ ਹੈ ਜੀ। ਇਹਦੇ ਸਟਿੱਕਰ ਲਾ ਦਿਓ ਤੇ ਹੋਰ।
ਤੇ ਇੰਨਾ ਪਸੰਦ ਆਇਆ ਮੇਰੇ ਘਰੋਂ ਕਿ ਮੇਰਾ ਦੋਸਤ ਚੱਕ ਕੇ ਲੈ ਗਿਆ।
ਠੀਕ ਹੈ ਲੱਗਿਆ। ਅੱਛਾ ਜੀ। ਅੱਛਾ ਜੀ।
ਮੈਂ ਆਪਣੇ ਵਾਸਤੇ ਦੁਬਾਰਾ ਲੈ ਕੇ ਚੱਲਿਆ।
ਚਲੋ ਵਧੀਆ ਗੱਲ ਹੈ ਜੀ, ਦੁਬਾਰੇ ਜਿਹੜਾ ਰਿਪੀਟ ਕਸਟਮਰ ਆਊਗਾ ਫੇਰ ਹੀ ਅਸੀਂ ਕਾਮਯਾਬ ਹੋਵਾਂਗੇ ਜੀ।
ਬਿਲਕੁਲ। ਇਹ ਓਰੀਜਨਲ ਕਿੰਨੇ ਦਾ?
ਓਰੀਜਨਲ ਇਹ ਜੀ ਘੱਟ ਤੋਂ ਘੱਟ ਪੰਦਰਾਂ ਹਜ਼ਾਰ ਦੇ ਗੇੜ ਹੈ ਜੀ।
ਜਿਹਦਾ ਆਪ ਪਰ ਇਹ ਤਾਂ ਸੇਮ, ਪਰ ਸਮ- ਸ- ਬਿਲਕੁਲ ਐਗਜ਼ੈਕਟ ਸੇਮ ਫ੍ਰੈਗਰੈਂਸ ਹੈ।
ਡਿਓਰ ਓਰੀਜਨਲ ਇਹ ਅਸਲ 'ਚ ਜੇ ਦੇਖਿਆ ਜਾਵੇ ਇਹ ਆਪਾਂ ਆਪ ਤਿਆਰ ਕਰਦੇ ਜੀ ਇਤਰ ਤੋਂ।
ਹਾਂ, ਫ੍ਰੈਗਰੈਂਸ ਸੇਮ ਹੈ। ਹਾਂ,
ਜਿਹੜਾ ਇਹ ਜੀ ਇਹਦੀ ਲਾਸਟਿੰਗ ਇੰਨੀ ਕੁ ਜ਼ਿਆਦਾ ਹੈ, ਤੁਹਾਨੂੰ ਤੜਕੇ ਜਦੋਂ ਤੁਸੀਂ ਉੱਠੋਗੇ ਉਦੋਂ ਵੀ ਵਧੀਆ ਆਪਣੇ ਆਪ 'ਚੋਂ ਆਊਗੀ।
ਮੈਂ ਕਹਿੰਦਾ ਵੀ ਬਿਲਕੁਲ ਮੇਰੇ ਕੋਲ ਵੀ, ਮੈਂ ਕੈਨੇਡਾ ਤੋਂ ਲੈ ਕੇ ਆਇਆ ਸੀ, ਸੇਮ ਫ੍ਰੈਗਰੈਂਸ ਹੈ, ਐਗਜ਼ੈਕਟਲੀ।
ਹਾਂਜੀ, ਹਾਂ ਬਿਲਕੁਲ ਸੇਮ ਹੈ ਜੀ। ਹਾਂਜੀ, ਜਿੱਦਾਂ ਆਹ ਵਰਸਾਚੇ ਹੈ ਜੀ, ਠੀਕ ਹੈ ਜੀ।
ਹਾਂ,
ਆਹ ਸ਼ਨੈਲ ਆ ਗਿਆ ਜੀ, ਸਪੈਸ਼ਲ ਲੇਡੀ ਲਈ ਆ ਗਿਆ, ਛੋਟੀ ਪੈਕਿੰਗ ਹੈ ਆਪਣੇ ਕੋਲੇ।
ਅੱਛਾ ਅੱਛਾ,
ਆਹ ਕਰੀਡ ਆ ਗਿਆ ਜੀ, ਕਰੀਡ ਅਵੈਂਟਸ, ਜਿਹੜਾ ਵਿਰਾਟ ਕੋਹਲੀ ਲਾਉਂਦਾ ਹੈਗਾ ਕ੍ਰਿਕਟਰ।
ਹਾਂ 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 ਹਾਂ, ਆਪਾਂ ਕੀ ਕਰਦੇ ਇੱਥੇ?
ਠੀਕ ਹੈ ਜੀ। ਇਹਦੀ ਕੀਮਤ ਚੌਂਤੀ ਪੈਂਤੀ ਹਜ਼ਾਰ ਰੁਪਏ ਹੈਗੀ। ਆਪਣੇ ਕੋਲੇ ਇਹ ਹਜ਼ਾਰ ਰੁਪਏ ਦੀ ਸ਼ੀਸ਼ੀ ਹੈ ਜੀ ਸਿਰਫ ਜੀ।
ਕੀ ਬਾਤ ਹੈ, ਕੀ ਬਾਤ ਹੈ।
ਤੇ ਜੇ ਇਹ ਲੇਡੀ ਲਈ ਸ਼ਨੈਲ ਜੀ।
ਨਹੀਂ, ਆ ਹੁਣ ਲੇਡੀਜ਼ ਲਈ ਸਪੈਸ਼ਲ ਹੈ। ਹੁਣ ਜਿਹੜੇ ਬੰਦੇ ਨੇ ਆਪਣਾ ਮੈਰਿਡ ਹੈ, ਆਪਣੀ ਵਾਈਫ ਨੂੰ ਗਿਫਟ ਕਰ ਸਕਦਾ, ਤੇ ਜਿਹੜੇ ਮੁੰਡੇ ਜਿਹੜੇ ਪਟਿਆਲੇ ਦੇ ਮੁੰਡੇ ਸ਼ੌਕੀਨ ਨੇ, ਪਟਿਆਲਾ ਦਾ ਮਸ਼ਹੂਰ ਹੈ ਸ਼ੌਕੀਨਾਂ ਦਾ ਸਰਦਾਰ ਨੇ ਸਾਰੇ, ਉਹ ਆਪਣੀ ਗਰਲਫ੍ਰੈਂਡ ਵੀ ਦੇ ਸਕਦੇ ਨੇ।
ਹਾਂਜੀ, ਵਾਈਫ ਨੂੰ ਕਰ ਸਕਦਾ ਜੀ, ਆਪਣੀ ਸਿਸਟਰ ਨੂੰ ਕਰ ਸਕਦਾ, ਕਿਸੇ ਨੂੰ ਵੀ ਕਰ ਸਕਦੇ ਆ। ਹਾਂਜੀ, ਉਹ ਵੀ ਕਰ ਸਕਦੇ। ਹਾਂਜੀ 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 ਬਿਲਕੁਲ ਹਾਂਜੀ। ਸਾਰੇ ਜਿਹਨੂੰ ਮਰਜ਼ੀ ਦਿਓ ਜੀ।
ਕੀ ਬਾਤ ਹੈ, ਯਾਰ ਰਹੀ ਸਭ ਨੂੰ ਦੇਣ ਲਈ ਫਿਰ।
ਹਾਂਜੀ, ਆਹ ਗਿਫਟ ਆਈਟਮਾਂ ਲਈ ਜਿੱਦਾਂ ਹਾਰਟ ਬਣਿਆ ਹੋਇਆ ਜੀ, ਇਹ ਵੀ ਬੋਤਲ ਹੈ ਜੀ ਪਰਫਿਊਮ ਵਾਲੀ।
ਹਾਂਜੀ, ਅੱਛਾ, ਨਾਲੇ ਸ਼ੋ ਪੀਸ।
ਠੀਕ ਹੈ ਜੀ। ਜਿੱਦਾਂ ਹਾਂਜੀ ਸਰ, ਜਿੱਦਾਂ ਆਹ ਪੈਨ ਹੈ ਜੀ, ਇਹ ਵੀ ਪਰਫਿਊਮ ਵਾਲਾ ਜੀ।
ਹਾਂਜੀ, ਅੱਛਾ, ਤੇ ਆਈ ਜਾਂਦਾ ਜੇ ਟੰਗ।
ਹਾਂਜੀ, ਇਹ ਚ ਇਹ ਚ ਆਹ ਪਰਫਿਊਮ ਪੈਂਦਾ ਜੀ।
ਓ ਵੈਰੀ ਨਾਈਸ, ਵੈਰੀ ਗੁੱਡ।
ਹਾਂਜੀ,
ਤੇ ਆ ਜਿਹੜੇ ਉੱਤੇ ਸੋਹਣੀਆਂ ਸੋਹਣੀਆਂ ਬੋਤਲਾਂ ਪਈਆਂ ਨੇ।
ਇਹ ਜੀ ਗਿਫਟ ਆਈਟਮਾਂ ਨੇ ਜੀ। ਆਪਾਂ ਹਨਾ ਕਿਸੇ ਨੂੰ ਵੀ, ਯਾਰ ਦੋਸਤ ਨੂੰ ਜਾਂ ਕੋਈ ਬਰਥਡੇ ਹੈਗਾ, ਕੋਈ ਮੈਰਿਜ ਐਨਵਰਸਰੀ ਹੈ, ਕਿਤੇ ਵੀ ਹਰ ਜਗ੍ਹਾ ਤੇ ਇਹ ਆਪਾਂ ਗਿਫਟ ਦੇ ਸਕਦੇ ਜੀ।
ਹਾਂਜੀ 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 ਹਾਂਜੀ,
ਆਪਣੇ ਕੋਲ ਸੋਹਣੀ ਸੋਹਣੀ ਸ਼ੀਸ਼ੇ ਇਸ ਤਰ੍ਹਾਂ ਜੀ, ਮੈਟਲ ਦੀ ਸ਼ੀਸ਼ੀ ਹੁੰਦੀ ਹੈ ਸਾਰੀ, ਸਾਰੀ ਮੈਟਲ ਚਾਹੀਏ।
ਓਕੇ। ਤੇ ਜੇ ਮੰਨ ਲਓ ਕੋਈ ਬਰਥਡੇ ਤੇ ਆਇਆ ਘਰੇ, ਉਹਨੂੰ ਰਿਟਰਨ ਗਿਫਟ ਦੇਣੀ ਹੈ ਬੱਚਿਆਂ ਨੇ, ਤੇ ਜਾਂ ਵਿਆਹ ਤੇ ਆਪਾਂ ਕਿਸੇ ਨੂੰ ਰਿਟਰਨ ਗਿਫਟ ਦੇਣੀ ਹੈ ਸਪੈਸ਼ਲ।
ਹਾਂ, ਕੁਝ ਵੀ ਦੇ ਸਕਦੇ ਆਪਾਂ। ਆਪਾਂ ਲੇਡੀ ਵਾਲੇ ਇਸ ਤਰ੍ਹਾਂ ਅਲੱਗ ਨੇ, ਬੱਚਿਆਂ ਵਾਲੇ ਅਲੱਗ ਨੇ।
ਹਾਂਜੀ, ਓਕੇ,
ਠੀਕ ਹੈ ਜੀ। ਬੱਚਿਆਂ ਵਾਲੇ ਇਸ ਤਰ੍ਹਾਂ ਇਹੋ ਜਿਹੇ ਨੇ ਆਪਣੇ ਕੋਲ, ਲਾਤਾ ਖਾਣ ਲੱਗ ਜਾਣਗੇ ਬੱਚੇ।
ਅੱਛਾ, ਇਹਨੇ ਖੁਸ਼ਬੂਦਾਰ ਸਵਾਦ।
ਹਾਂਜੀ, ਮੈਂ ਕਿਹਾ ਜੀ ਕਿਆ ਬਾਤ ਹੈ ਜੀ। ਜਿਵੇਂ ਹੁਣ ਛੋਟੇ ਛੋਟੇ ਬੱਚੇ ਹੁੰਦੇ ਨੇ, ਆਪਾਂ ਗਲ ਨਾਲ ਲਾਉਣੇ ਨੇ, ਉਹਨਾਂ ਚੋਂ ਖੁਸ਼ਬੂ ਆਊ ਘੈਂਟ ਘੈਂਟ, ਤਾਂ ਹੋਰ ਪਿਆਰ ਆਉਂਦਾ ਬੱਚਿਆਂ ਦਾ।
ਹਾਂਜੀ, ਓਕੇ,
ਇਹੀ ਆਪਣਾ ਐਡਰੈਸ ਹੈਗਾ ਜੀ, ਇਹ ਅਰਬਨ ਸਟੇਟ ਫੇਜ਼ ਟੂ ਚ ਇੱਕ ਸੌ ਚੁਤਾਲੀ ਨੰਬਰ ਬੂਥ ਹੈ ਜੀ ਪਟਿਆਲੇ ਦੇ ਵਿੱਚ, ਅਰਬਨ ਸਟੇਟ ਫੇਜ਼ ਟੂ ਦੇ ਵਿੱਚ।
ਪਟਿਆਲੇ 'ਚ। ਹਾਂਜੀ, ਜਿੱਥੇ ਜਿੱਥੇ ਸਾਰੇ ਖਾਣ ਪੀਣ ਵਾਲਾ ਹੈਗਾ।
ਠੀਕ ਹੈ ਜੀ। ਹਾਂਜੀ, ਇੱਧਰ ਪੱਪੂ ਬੇਟੂ ਆ ਗਿਆ ਜੀ, ਪੱਪੂ ਜੂਸ ਵਾਲਾ ਆ ਗਿਆ, ਇੱਧਰ ਵੀਰ ਜੀ ਚਾਹ ਵਾਲੇ ਆ ਗਏ, ਉਹਦੇ ਵਿਚਾਲੇ ਆ ਗਏ ਜੀ ਆਪਾਂ।
ਹਾਂਜੀ, ਹਾਂ, ਹਾਂਜੀ ਹਾਂਜੀ। ਤੇ ਇੱਧਰ ਇੱਕ ਸਵੀਟ ਉਹ ਵੀ ਹੈ, ਸਵੀਟਸ ਵਾਲਾ, ਜੱਗੀ ਸਵੀਟਸ ਦੇ ਨਾਲ।
ਹਾਂਜੀ, ਉਹ ਅੱਗੇ ਆ ਗਈ ਥੋੜਾ ਜਿਹਾ।
ਹਾਂ, ਨਾਲ ਹੀ ਹੈ ਬਸ ਉਸੇ ਪਲਾਜ਼ੇ 'ਚ ਹੈ।
ਹਾਂਜੀ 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 ਹਾਂਜੀ। ਹਾਂ, ਜਿਹੜਾ ਆਪਣੇ ਕੋਲੇ ਨਹੀਂ ਆ ਸਕਦਾ ਜੀ, ਆਪਾਂ ਉਹ ਆਪਾਂ ਨੂੰ WhatsApp ਤੇ ਹੇਠ ਲਿਖੇ ਨੰਬਰਾਂ ਤੇ ਹੈਲੋ ਹਾਈ ਕਰੇ, ਅਸੀਂ ਜਾਂ ਸਾਡੀ ਟੀਮ ਨੂੰ ਸੰਪਰਕ ਕਰੂ, ਵੀਡੀਓ ਕਾਲ ਰਾਹੀਂ ਪੂਰੀ ਤਸੱਲੀ ਕਰਾ ਕੇ।
ਹਾਂਜੀ ਹਾਂਜੀ ਹਾਂਜੀ,
ਇੰਡੀਆ ਦੇ ਵਿੱਚ ਕੋਰੀਅਰ ਫ੍ਰੀ ਹੈ।
ਵੈਰੀ ਗੁੱਡ।
ਠੀਕ ਹੈ ਜੀ।
ਹਾਂਜੀ,
ਤੇ ਬਾਹਰ ਸ਼ਿਪਿੰਗ ਚਾਰਜ ਲੱਗਦੇ ਨੇ ਜੀ ਅਦਰ ਕੰਟਰੀ 'ਚ, ਔਰ ਆਲ ਵਰਲਡ ਦੇ ਵਿੱਚ ਆਪਣਾ ਇਤਰ ਤੇ ਊਦ ਤੇ ਪਰਫਿਊਮ ਜਾਂਦੇ ਨੇ ਜੀ।
ਓਕੇ, ਵੈਰੀ ਗੁੱਡ।
ਆਪਣੇ ਕੋਲੇ ਜਿਹੜੇ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਦੇ ਨੇ, ਕੁਛ ਕੁ ਸੌਆਂ 'ਚ ਮਿਲ ਜਾਂਦੇ ਨੇ ਜੀ।
ਹੂੰ, ਅੱਛਾ, ਹੂੰ, ਹਾਂਜੀ ਹਾਂਜੀ ਹਾਂਜੀ।
ਜਿਵੇਂ Creed Aventus, Dior, Versace, Gucci Guilty, Gucci Flora, ਇਸ ਤਰ੍ਹਾਂ ਸਵੀਟ ਹਾਰਟ ਲਾ ਲਓ ਜੀ।
ਹਾਂਜੀ ਹਾਂ।
ਠੀਕ ਹੈ, ਸਾਰੇ ਤਰ੍ਹਾਂ ਦੇ ਕੋਈ ਮਰਜ਼ੀ ਨਾਮ ਲੈ ਲਓ, ਇੱਥੋਂ ਤੱਕ ਕਿ ਚਾਹੇ ਮਿੱਟੀ ਦੀ ਖੁਸ਼ਬੂ ਲੈ ਲਓ।
ਅੱਛਾ।
ਠੀਕ ਹੈ, ਗਾਜਰਾਂ ਦੀ ਖੁਸ਼ਬੂ ਲੈ ਲਓ, ਫੀਮ ਦੀ ਖੁਸ਼ਬੂ ਲੈ ਲਓ, ਜਿਹੜੀ ਮਰਜ਼ੀ ਖੁਸ਼ਬੂ ਲੈ ਲਓ, ਤੁਹਾਨੂੰ ਮਿਲੂਗੀ ਜੀ ਇੱਥੇ ਅਵੇਲੇਬਲ।
ਅੱਛਾ, ਕੀ ਬਾਤ ਹੈ। ਆ ਦੇਖੋ, ਮੈਂ ਵੀ ਡਿਓਰ ਦਾ ਲਿਆ ਹੁਣ, ਮੈਨੂੰ ਤਾਂ ਜੀ ਬਹੁਤ ਹੀ ਵਧੀਆ ਲੱਗਿਆ। ਮੈਂ ਤਾਂ ਖੋਲ ਖੋਲ ਬਾਰ ਬਾਰ ਦੇਖੀ ਜਾਣਾ ਇਹਨੂੰ ਯਾਰ।
ਹਾਂਜੀ, ਇਹ ਜੀ ਇਹ ਡਿਓਰ ਹੈ ਜੀ। ਇਹ ਇਹ ਐ ਮੰਨੋ ਵੀ ਇਹ ਕਾਫੀ ਮਹਿੰਗਾ ਹੈ ਜੀ ਵੈਸੇ ਤਾਂ, ਇਹ ਸੌ ਐਮ ਐਲ ਦਾ ਜੀ ਇਸ ਟਾਈਮ।
ਹਾਂ, ਅੱਛਾ, ਯਾ
ਠੀਕ ਹੈ ਜੀ। ਇਹਨੂੰ ਤੁਸੀਂ ਖੁਸ਼ਬੂ ਤੁਸੀਂ ਪਹਿਲਾਂ ਵੀ ਲੈ ਕੇ ਤੁਹਾਨੂੰ ਪਤਾ ਹੀ ਹੈਗਾ।
ਹਾਂ, ਮੈਂ ਮੈਂ ਲੈ ਗਿਆ ਸੀ, ਮੇਰਾ ਦੋਸਤ ਚੱਕ ਕੇ ਲੈ ਗਿਆ ਘਰੋਂ ਲਿਆ।
ਹਾਂਜੀ, ਬਸ ਇਹ ਛੱਡਦਾ ਨਹੀਂ ਜੀ ਕੋਈ ਇਹਨੂੰ, ਇਹਨੂੰ ਲੁਕਾ ਕੇ ਰੱਖਣਾ ਪੈਂਦਾ ਜੀ।
ਹਾਂ, ਆਹ ਦੇਖੋ। ਹੁਣ ਮੈਂ ਆਪਣੇ ਆਪਣੇ ਗੋਟ ਫਾਰਮ ਵਾਲੇ ਵੀਰਾਂ ਨੂੰ ਮੈਂ ਬੇਨਤੀ ਕਰਦਾ, ਕੰਗ ਗੋਟ ਫਾਰਮ ਵੱਲੋਂ ਬਾਈ ਸਾਰੇ ਅਹ, ਕੰਗ ਗੋਟ ਫਾਰਮ ਨੂੰ ਪਿਆਰ ਕਰਨ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਬਿਲਕੁਲ ਜੀ।
ਤੁਸੀਂ ਮੈਨੂੰ ਜਾਣਦੇ ਹੋ ਕੰਗ ਸਨੀ ਕੰਗ, ਕੰਗ ਗੋਟ ਫਾਰਮ ਤੋਂ। ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦਾ ਕਿ ਇੱਕ ਵਾਰੀ ਆ ਕੇ ਦੇਖ ਕੇ ਜਾਓ। ਪਟਿਆਲੇ 'ਚ ਅੱਠ ਨੌ ਨਿੰਮੇ ਬਾਈ ਦੇ ਸਟੋਰ ਨੇ, ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਨੇ। ਹੇਠਲੇ ਨੰਬਰਾਂ ਤੇ ਨਿੰਮੇ ਬਾਈ ਨੂੰ ਕਾਲ ਕਰ ਲਿਓ। ਤੁਸੀਂ ਨਿੰਮੇ ਨੂੰ ਵੀ ਜਾਣਦੇ ਹੋ ਸਾਰੇ, ਨਿੰਮਾ ਧਨੌਲੇ ਵਾਲਾ, ਮੰਡੀ ਵਾਲਾ। ਤੇ ਜਰੂਰ ਕੰਟੈਕਟ ਕਰਕੇ ਜਿਹੜਾ ਤੁਹਾਡਾ ਨੇੜੇ ਸਟੋਰ ਹੈ ਦੇਖ ਕੇ ਆਓ, ਮਿਲ ਕੇ ਆਓ, ਬਾਈਆਂ ਨੂੰ ਹੌਸਲਾ ਅਫਜ਼ਾਈ ਕਰਕੇ ਆਓ। ਮੈਂ ਤੁਹਾਨੂੰ ਪਰਸਨਲ ਬੇਨਤੀ ਕਰਦਾ ਸਾਰੇ ਵੀਰਾਂ ਨੂੰ, ਤੁਹਾਡਾ ਸਭ ਦਾ ਬਹੁਤ ਬਹੁਤ ਸ਼ੁਕਰੀਆ ਸਾਨੂੰ ਇੰਨਾ ਪਿਆਰ ਦੇਣ ਜੀ ਬਾਈ।
ਬਾਕੀ ਤੁਹਾਡੀ ਕੰਗ ਸਾਹਿਬ ਗੱਲ ਵਿਚਾਲੇ ਹੈ ਤੁਹਾਡੀ ਜੀ। ਅਸੀਂ ਕਹਿੰਦੇ ਵੀ ਸਾਡੇ ਕੋਲੇ ਆਓ, ਖਰੀਦੋ ਨਾ।
ਮੈਂ ਕਹਿੰਦਾ ਆਓ ਬਸ ਗੇੜਾ ਲਾ ਕੇ ਜਾਓ।
ਠੀਕ ਹੈ ਜੀ, ਆ ਇੱਕ ਵਾਰ ਸਾਡੇ ਕੋਲ ਆਇਓ, ਚਾਹ ਪਾਣੀ ਪੀ ਜਾਓ, ਅਸੀਂ ਤੁਹਾਡੇ ਲਾ ਕੇ ਤੋਰਾਂਗੇ।
ਬਿਲਕੁਲ, ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਫ੍ਰੀ ਚ ਕੋਈ ਪੈਸਾ ਨਹੀਂ ਲੈਣਾ ਹੈਗਾ। ਤੁਸੀਂ ਵਿਆਹ ਜਾਂਦੇ ਹੋ, ਸ਼ਾਦੀ ਜਾਂਦੇ ਹੋ ਜਾਂ ਵੈਸੇ ਕਿਤੇ ਵੀ ਸਾਥੋਂ ਲਵਾ ਕੇ ਵਗ ਜਾਓ।
ਹਾਂਜੀ
ਜਦੋਂ ਤੁਹਾਨੂੰ ਪਸੰਦ ਆ ਗਿਆ, ਤੁਹਾਡੀ ਤਸੱਲੀ ਹੋ ਗਈ, ਉਦੋਂ ਲੈ ਜਾਓ।
ਹਾਂਜੀ। ਤੇ ਫਿਰ ਨਿੰਮਾ, ਫਿਰ ਤੇ ਮੈਂ ਵਿਆਹ ਤੇ ਜਾਣਾ ਪੰਜ ਤਰੀਕ ਨੂੰ, ਫਿਰ ਮੈਂ ਇੱਧਰ ਦੀ ਘੁੰਮ ਜਾ ਕਰ ਘੁਮਾਣਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਕੋਈ ਵੀ ਜੀ, ਤੁਸੀਂ ਤਾਂ ਸਾਡੇ ਆਪਦੇ ਹੋ, ਜਿਹੜਾ ਸਾਨੂੰ ਨਹੀਂ ਵੀ ਜਾਣਦਾ ਉਹ ਵੀ ਆ ਸਕਦਾ।
ਠੀਕ ਹੈ, ਚਲੋ ਇਹ ਵੀ ਬਹੁਤ ਵੱਡੀ ਸੇਵਾ ਹੈ।
ਹਾਂਜੀ, ਕੋਈ ਪ੍ਰੋਬਲਮ ਨਹੀਂ ਜੀ। ਹਾਂ, ਜਿਹਨੇ ਰੋਡ ਉੱਪਰ ਦੀ ਲੰਘਣਾ ਉਹ ਧਨੌਲੇ ਦੀਪਕ ਢਾਬੇ ਦੇ ਸਾਹਮਣੇ।
ਹਾਂਜੀ ਹਾਂ, ਇੱਕ ਮੈਂ ਮੇਰੀ ਕਾਰ 'ਚ ਟੰਗਿਆ ਹੋਇਆ, ਮੇਰੀ ਦੂਜੀ ਕਾਰ 'ਚ।
ਹਾਂਜੀ ਹਾਂਜੀ, ਉਹ ਆ ਕਾਰ ਹੈਂਗਿੰਗ ਹੁੰਦੇ ਨੇ ਜੀ।
ਹਾਂ, ਉਹ ਮੈਂ ਕਾਰ 'ਚ ਟੰਗਿਆ ਹੋਇਆ, ਉਹ ਮੈंने ਸਾਰੀ ਮੈਂ ਕਿਹਾ ਫੜਾ ਦਿੰਦੀ ਹੈ ਫਿਰ।
ਹਾਂਜੀ ਹਾਂਜੀ,
ਹਾਂ ਅੱਛਾ, ਹਾਂ ਮੈਂ ਆਹੀ ਟੰਗਿਆ ਹੋਇਆ ਆਪਣੀ ਕਾਰ 'ਚ।
ਬਸ ਆਹ ਦੇਖੋ ਜੀ, ਜਿਵੇਂ ਕੱਚੀ ਕੱਚੀ ਸਮੈਲ ਆਉਂਦੀ ਹੈ, ਤੇਲ ਚੜ੍ਹਦਾ ਹੈ ਜਾਂ ਆਪਾਂ ਗੱਡੀ 'ਚ ਕੁਝ ਖਾ ਪੀ ਲੈਂਦੇ ਆ, ਠੀਕ ਹੈ, ਉਹ ਸਾਰੀ ਸਮੈਲ ਜੀ ਦੂਰ ਕਰਕੇ ਇਹਦੀ ਖੁਸ਼ਬੂ ਮਹਿਕਣ ਲੱਗ ਜੂ ਜੀ।
ਹਾਂਜੀ ਹਾਂ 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 ਹਾਂ। ਸਪੈਸ਼ਲੀ ਜਿਹੜੀ ਡੀਜ਼ਲ ਵਾਲੀਆਂ ਗੱਡੀਆਂ ਨੇ ਉਹਨਾਂ ਲਈ ਤਾਂ ਬਹੁਤ ਜ਼ਰੂਰੀ ਹੈ।
ਬਿਲਕੁਲ ਜੀ, ਬਹੁਤ ਜ਼ਰੂਰੀ ਹੈ ਜੀ।
ਹਾਂਜੀ,
ਬਾਕੀ ਆਪਣੇ ਘਰ ਵਾਸਤੇ ਆਪਣੇ ਕੋਲ ਬਖੂਰਦਾਨੀਆਂ ਹੁੰਦੀਆਂ ਨੇ, ਜਿਵੇਂ ਆਹ ਪਈਆਂ ਨੇ ਜੀ।
ਓਕੇ,
ਇਹ ਆਪਾਂ ਜਿਵੇਂ ਤੁਹਾਡੇ ਫਾਰਮ ਹਾਊਸ ਤੇ ਲੌਬੀ ਹੈ, ਲੌਬੀ 'ਚ ਲਾਤਾ ਤਾਂ ਸਾਰੇ ਕਮਰੇ 'ਚ ਖੁਸ਼ਬੂ ਆਟੋਮੈਟਿਕ ਚਲੀ ਜਾਣੀ ਹੈ ਜੀ।
ਹਾਂਜੀ, ਅੱਛਾ, ਬਸ ਫਿਰ ਇੱਕ
ਹਾਂਜੀ, ਇਹਦੇ ਵਿੱਚ ਦੋ ਪੀਸ ਪਾਉਣੇ ਪੈਂਦੇ ਹੁੰਦੇ ਨੇ ਜੀ, ਆਹ ਚੀਜ਼ ਹੈ।
ਓਕੇ, ਇਹ ਤਾਂ ਫਿਰ ਲੰਘਦੇ ਵਾਲੇ ਟੰਗੀ ਜਾਇਓ ਮੇਰੇ ਉੱਥੇ, ਤੁਹਾਡਾ ਆਪਣਾ ਫਾਰਮ ਹੈ।
ਹਾਂਜੀ, ਆਹ ਚੀਜ਼ ਪਈ ਹੈ ਸਾਹਮਣੇ ਜਿਹੜੀ। ਨਾ, ਅਸੀਂ ਆ- ਅਸੀਂ ਆਵਾਂਗੇ ਜੀ, ਅਸੀਂ ਤੁਹਾਡੇ ਕੋਲੇ ਆਵਾਂਗੇ, ਉੱਥੇ ਲਾ ਕੇ ਆਵਾਂਗੇ ਤੁਹਾਡੇ ਕੋਲੇ।
ਹਾਂ, ਤੁਸੀਂ ਆਉਂਦੇ ਹੋ, ਹਾਂ ਦੱਸ ਆਪ ਹੀ ਸੈੱਟ ਕਰ
ਜਦੋਂ ਆਪਣੀ ਲੌਬੀ 'ਚ ਲਾ ਗਿਆ, ਸਾਰੇ ਕਮਰੇ 'ਚ ਖੁਸ਼ਬੂ ਆਪੀ।
ਆਪ ਹੀ ਸੈੱਟ ਕਰ ਦਿਓ, ਦੇਖੀ ਤੇ ਮਿਲਣਾ।
ਨਹੀਂ ਨਹੀਂ, ਜ਼ਰੂਰ ਜੀ, ਜ਼ਰੂਰ।
ਚਲੋ ਬਾਈ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜਿੰਨਾ ਸਾਨੂੰ ਪਿਆਰ ਦਿੱਤਾ ਹੈ। ਨਿੰਮੇ ਬਾਈ ਨੂੰ ਉਹਨਾਂ ਪਿਆਰ ਦਿਓ। ਆਪਣੇ ਨੇੜੇ ਦੇ ਸਟੋਰ ਤੇ ਜਾ ਕੇ ਜਾ ਕੇ ਪਰਫਿਊਮ ਲਵਾ ਕੇ ਆਓ, ਖਰੀਦਣ ਦਾ ਬਾਅਦ ਦੀ ਗੱਲ ਹੈ, ਪਰ ਤੁਹਾਨੂੰ ਕਹਿੰਦੇ ਨਹੀਂ ਖਰੀਦਣ ਲਈ।
ਹਾਂਜੀ, ਬਸ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।